ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। Welcome YouTube channel Malkeet Kachura. ਆਹ ਦੇਖੋ ਮੇਰੇ ਪਿੰਡ ਦੀ ਵੀਡੀਓ, ਢਾਣੀ ਫੂਲਾ ਸਿੰਘ ਮੇਰਾ ਪਿੰਡ ਦਿਖ ਰਿਹਾ ਹੈ। ਮੈਂ ਤੁਹਾਨੂੰ ਇੱਕ ਹੋਰ ਗੱਲ ਸਿਖਾ ਦੇਣੀ ਚਾਹੁੰਦਾ ਹਾਂ, ਜੋ ਕਿ ਡਬਲ ਐਫ ਚੂਜੇ ਬਾਰੇ ਤੁਹਾਨੂੰ ਦੱਸਾਂਗਾ। ਹੁਣ ਮੈਂ ਇਸ ਟਾਈਮ ਫਾਰਮ ਦੇ ਅੰਦਰ ਖੜ੍ਹਾ ਹਾਂ। ਬਾਹਰ ਕੀ ਬਾਰਿਸ਼ ਦਾ ਮੌਸਮ ਹੈ ਤੇ ਠੰਡੀ ਠੰਡੀ ਹਵਾ ਹੈ ਤੇ ਕਾਫੀ ਠੰਡਕ ਹੈ। ਮੈਂ ਡਬਲ ਐਫ ਜੀ ਚੂਜਾ ਪਾਇਆ ਹੈ। ਤੁਹਾਨੂੰ ਵੀ ਕੁਝ ਗੱਲਾਂ ਦਾ ਪਤਾ ਲੱਗੇਗਾ ਕਿ ਕਿੱਦਾਂ ਠੰਡ ਵਿੱਚ ਚੂਜਾ ਰਹਿ ਸਕਦਾ ਹੈ। ਤੁਹਾਨੂੰ ਅੰਦਰ ਲੈ ਕੇ ਚੱਲਦੇ ਹਾਂ। ਆਹ ਦੇਖੋ, ਡਬਲ ਐਫ ਜੀ ਚੂਜਾ, ਦੇਸੀ ਚੂਜਾ ਹੈ। ਅੱਜ ਤਕਰੀਬਨ ਇਹ ਹਫ਼ਤੇ ਦਾ ਚੂਜਾ ਹੋ ਗਿਆ ਹੈ। ਇਸ ਦਾ ਵਜ਼ਨ 100 ਗ੍ਰਾਮ ਹੈ ਡਬਲ ਐਫ ਜੀ ਚੂਜੇ ਦਾ। ਇੱਕ ਤੁਹਾਨੂੰ ਸਿਖਾਉਣ ਵਾਲੀ ਗੱਲ ਹੈ ਕਿ ਬਾਹਰ ਮੌਸਮ ਖਰਾਬ ਹੋਣ ਦੇ ਬਾਵਜੂਦ ਦੇਖੋ, ਚੂਚੇ ਨੂੰ ਪਹਿਲੇ ਠੰਡ ਲੱਗ ਰਹੀ ਸੀ, ਇੱਧਰ ਕੋਈ ਪ੍ਰਬੰਧ ਦਰੀ ਵਗੈਰਾ ਦਾ ਨਹੀਂ ਸੀ। ਹੁਣ ਮੈਂ ਪ੍ਰਬੰਧ ਕੀਤਾ ਹੈ ਤੇ ਤਾਂ ਹੀ ਚੂਚੇ ਖਾਣ ਪੀਣ ਲੱਗੇ ਹਨ, ਨਹੀਂ ਤਾਂ ਇਹ ਠੰਡ ਵਿੱਚ ਇੱਕ ਦੂਜੇ ਦੇ ਉੱਪਰ ਚੜ੍ਹ ਚੜ੍ਹ ਕੇ ਬੈਠ ਰਹੇ ਸੀ ਤੇ ਕੁਝ ਚੂਚੇ ਮਰ ਵੀ ਗਏ ਹਨ। ਤੁਹਾਨੂੰ ਚੂਚੇ ਮਰੇ ਹੋਏ ਦਿਖਾਉਂਦਾ ਹਾਂ। ਆਹ ਦੇਖੋ, ਚੂਚੇ ਮਰ ਗਏ ਹਨ, ਕਿਉਂਕਿ ਇੱਕ ਦੂਜੇ ਦੇ ਉੱਪਰ ਉੱਪਰ ਚੜ੍ਹ ਕੇ ਬੈਠਦੇ ਸੀ ਠੰਡ ਕਾਰਨ ਤੇ ਆਪਣੇ ਸਰੀਰ ਦੀ ਗਰਮੀ ਲੱਭਦੇ ਸੀ, ਪਰ ਇਹਨਾਂ ਨੂੰ ਗਰਮੀ ਨਹੀਂ ਮਿਲਦੀ ਸੀ, ਤਾਂ ਇਸ ਕਰਕੇ ਇਕੱਠੇ ਚੂਚੇ ਹੋ ਜਾਂਦੇ ਸੀ। ਬਸ ਵੀਰੋ, ਤੁਹਾਨੂੰ ਇਹ ਗੱਲ ਦਾ ਧਿਆਨ ਹੋਣਾ ਚਾਹੀਦਾ ਹੈ ਕਿ ਠੰਡ ਦੇ ਮੌਸਮ ਵਿੱਚ ਚੂਚਾ ਪਾਲਣਾ ਬਹੁਤ ਹੀ ਔਖਾ ਹੁੰਦਾ ਹੈ, ਪਰ ਜਿਹੜੇ ਵੀਰ ਚੂਚਾ ਪਾਲਦੇ ਹਨ, ਉਹ ਬਲਬ ਵਗੈਰਾ ਦਾ ਲਾ ਕੇ ਕੰਮ ਕਰਦੇ ਹਨ, ਗਰਮੈਸ਼ ਦਿੰਦੇ ਹਨ, ਕਈ ਪ੍ਰਕਾਰ ਦੇ ਹੀਟਰ ਲਾਉਂਦੇ ਹਨ, ਤਾਂ ਹੀ ਚੂਚਾ ਵਧੀਆ ਤਰੀਕੇ ਨਾਲ ਪਲ ਸਕਦਾ ਹੈ। ਆਹ ਦੇਖੋ, ਜਿਹੜੇ ਚੂਚੇ ਇਕੱਠੇ ਬੈਠੇ ਹਨ, ਇਹਨਾਂ ਨੂੰ ਠੰਡ ਮਹਿਸੂਸ ਹੋ ਰਹੀ ਹੈ, ਪਰ ਇਹ ਜਿਵੇਂ ਜਿਵੇਂ ਇਹਨਾਂ ਨੂੰ ਗਰਮੈਸ਼ ਬਣੇਗੀ, ਉਵੇਂ ਆਪਣੇ ਆਪ ਹੀ ਭੱਜਣਗੇ ਚੂਚਾ। ਇਹ ਇੱਕ ਧਿਆਨ ਵਾਲੀ ਗੱਲ ਦੇਣ ਯੋਗ ਹੈ ਕਿ ਚੂਚੇ ਨੂੰ ਹਮੇਸ਼ਾ ਗਰਮੈਸ਼ ਦੀ ਲੋੜ ਹੈ। ਪਰ ਤੁਹਾਨੂੰ ਗਰਮੀ ਦੀਆਂ ਵੀਡੀਓ ਦਿਖਾਈਆਂ, ਪਰ ਜ਼ਿਆਦਾ ਗਰਮੀ ਕਾਰਨ ਵੀ ਚੂਜਾ ਪਾਲਣਾ ਬਹੁਤ ਹੀ ਔਖਾ ਹੁੰਦਾ ਹੈ। ਬਸ ਇਹੀ 10 ਦਿਨ ਔਖਾ ਹੁੰਦਾ ਹੈ, ਫਿਰ ਆਪਣੇ ਆਪ ਸੌਖ ਮਿਲ ਜਾਂਦੀ ਹੈ। ਡਬਲ ਐਫ ਜੀ ਚੂਜਾ ਦੇਖੋ, ਆਪਣੇ ਆਪ ਹੁਣ ਉੱਠ ਖੜ੍ਹਿਆ ਹੋ ਕੇ ਫੀਡ ਖਾ ਰਿਹਾ ਹੈ।
ਤੁਹਾਨੂੰ ਨੇੜੇ ਲੈ ਕੇ ਚੱਲਦੇ ਹਾਂ। ਇਕੱਠੇ ਚੂਜੇ ਬੈਠੇ ਨੇ, ਗਰਮੈਸ਼ ਲੱਭ ਰਹੇ ਨੇ। ਆਹ ਦੇਖੋ, ਆਪਣੇ ਆਪ ਗਰਮੈਸ਼ ਬਣਾ ਰਹੇ ਨੇ। ਤਾਂ ਹੀ ਵੀਰੋ ਤੁਹਾਡਾ ਚੂਜਾ ਮਰਦਾ ਹੈ। ਜਿਹੜੇ ਵੀ ਸੱਜਣ ਵੀਰ ਚੂਜਾ ਪਾਲਦੇ ਹਨ, ਉਹਨਾਂ ਨੂੰ ਇਸ ਗੱਲ ਦਾ ਖਾਸ ਧਿਆਨ ਦੇਣਾ ਚਾਹੀਦਾ ਹੈ। ਇਸ ਲਈ ਚੂਜੇ ਮਰਦੇ ਹਨ, ਜਿਵੇਂ ਕਿ ਚੂਜਾ ਇਕੱਠੇ ਹੁੰਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਜਾਣਕਾਰੀ ਦਿੱਤੀ ਹੈ। ਮੇਰੀ ਵੀਡੀਓ ਜੇ ਸਹੀ ਲੱਗੀ ਹੋਵੇ ਤੇ ਲਾਈਕ, ਕਮੈਂਟ, ਚੈਨਲ ਨੂੰ ਸਬਸਕ੍ਰਾਈਬ ਕਰਨਾ ਜੀ।